ਸਤਿਨਾਮ ਵਾਹਿਗੁਰੂ ਸਾਹਿਬ ਜੀ। ਮਾਝ ਮਹਿਲਾ ਤੀਜਾ। ਆਪ ਵੰਞਾਏ ਤਾਂ ਸਭ ਕਿਛ ਪਾਏ, ਗੁਰ ਸ਼ਬਦੀ ਸੱਚੀ ਲਿਵ ਲਾਏ। ਸੱਚ ਵਣਜੈ ਸੱਚ ਸੰਗ੍ਰਹਿ, ਸੱਚ ਵਾਪਾਰ ਕਰਾਵਣਿਆ। ਹਉ ਵਾਰੀ ਜੀਉ ਵਾਰੀ, ਹਰ ਗੁਣ ਅਨਦਿਨ ਗਾਵਣਿਆ। ਹਉ ਤੇਰਾ ਤੂੰ ਠਾਕੁਰ ਮੇਰਾ, ਸ਼ਬਦ ਵਡਿਆਈ ਦੇਵਣਿਆ। ਰਹਾਉ। ਬੇਲਾ ਵਖਤ ਸਭ ਸੁਹਾਇਆ, ਜਿਤ ਸੱਚਾ ਮੇਰੇ ਮਨ ਭਾਇਆ। ਸੱਚ ਸੇਵਿਆ ਸੱਚ ਵਡਿਆਈ, ਗੁਰ ਕਿਰਪਾ ਤੇ ਸੱਚ ਪਾਵਣਿਆ। ਭਾਉ ਭੋਜਨ ਸਤਿਗੁਰ ਤੁਠੈ ਪਾਏ, ਅੰਨ ਰਸ ਚੂਕੈ ਹਰ ਰਸ ਮਨ ਵਸਾਏ। ਸੱਚ ਸੰਤੋਖ ਸਹਿਜ ਸੁਖ ਬਾਣੀ, ਪੂਰੇ ਗੁਰ ਤੇ ਪਾਵਣਿਆ। ਸਤਿਗੁਰ ਨਾ ਸੇਵੈ ਮੂਰਖ ਅੰਧ ਗਵਾਰਾ, ਫਿਰ ਓਏ ਕਿੱਥੋਂ ਪਾਇਣ ਮੋਖ ਦਵਾਰਾ। ਮਰ ਮਰ ਜੰਮੈ ਫਿਰ ਫਿਰ ਆਵੈ, ਜਮ ਦਰ ਚੋਟਾਂ ਖਾਵਣਿਆ। ਸ਼ਬਦੇ ਸਾਧ ਜਾਣੈ ਤਾਂ ਆਪ ਪਛਾਣੈ, ਨਿਰਮਲ ਬਾਣੀ ਸ਼ਬਦ ਬਖਾਣੇ। ਸੱਚੇ ਸੇਵ ਸਦਾ ਸੁਖ ਪਾਇਣ, ਨੌ ਨਿਧ ਨਾਮ ਮਨ ਵਸਾਵਣਿਆ। ਸੋ ਥਾਨ ਸੁਹਾਇਆ ਜੋ ਹਰ ਮਨ ਭਾਇਆ, ਸਤ ਸੰਗਤ ਬੈ ਹਰ ਗੁਣ ਗਾਇਆ। ਅਣਦਿਨ ਹਰ ਸਲਾਹੇ ਸਾਚਾ, ਨਿਰਮਲ ਨਾਦ ਬਜਾਵਣਿਆ।
ਮਨਮੁਖ ਖੋਟੀ ਰਾਸ ਖੋਟਾ ਪਾਸਾਰਾ। ਕੂੜ ਕਮਾਵਣ ਦੁਖ ਲਾਗਹਿ ਭਾਰਾ। ਭਰਮੈ ਭੂਲੇ ਫਿਰਨ ਦਿਨ ਰਾਤੀ, ਮਰ ਜਨਮੈ ਜਨਮ ਗਵਾਵਣਿਆ। ਸੱਚਾ ਸਾਹਿਬ ਮੈਂ ਅਤਿ ਪਿਆਰਾ, ਪੂਰੈ ਗੁਰ ਕੈ ਸ਼ਬਦ ਆਧਾਰਾ। ਨਾਨਕ ਨਾਮ ਮਿਲੈ ਵਡਿਆਈ, ਦੁਖ ਸੁਖ ਸਮ ਕਰ ਜਾਣਨਿਆ। ਸੱਚਾ ਸਾਹਿਬ ਮੈਂ ਅਤਿ ਪਿਆਰਾ, ਪੂਰੈ ਗੁਰ ਕੈ ਸ਼ਬਦ ਆਧਾਰਾ। ਨਾਨਕ ਨਾਮ ਮਿਲੈ ਵਡਿਆਈ, ਦੁਖ ਸੁਖ ਸਮ ਕਰ ਜਾਣਨਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ Guru Granth Sahib ji ਦੇ ਅੰਕ 115 ਤੋਂ ਆਰੰਭ ਹੋ ਕੇ 116 ਤੇ ਇਹਦੀ ਸਮਾਪਤੀ ਹੈ। ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰ ਰਹੇ ਹਨ। ਇਸ ਸ਼ਬਦ ਦਾ ਜੋ ਕੇਂਦਰੀ ਭਾਵ ਹੈ, ਰਹਾਉ ਦੀ ਪੰਕਤੀ ਹੈ। ਆਓ ਸਤਿਗੁਰਾਂ ਦੀ ਕਿਰਪਾ ਨਾਲ ਇਸ ਪਾਵਨ ਸ਼ਬਦ ਦੀ ਵਿਚਾਰ ਨਾਲ ਜੁੜਨਾ ਕਰੀਏ। ਸਭ ਕਹਿੰਦੇ ਹਨ, ਹਉ ਵਾਰੀ ਜੀਉ ਵਾਰੀ, ਹਰ ਗੁਣ ਅਨਦਿਨ ਗਾਵਣਿਆ। ਸਤਿਗੁਰੂ ਕਹਿੰਦੇ, ਮੈਂ ਉਹਨਾਂ ਤੋਂ ਸਦਕੇ ਜਾਂਦਾ ਹਾਂ, ਕੁਰਬਾਨ ਜਾਂਦਾ ਹਾਂ। ਅਨਦਿਨ ਹਰ ਵੇਲੇ ਉਹ ਪਰਮੇਸ਼ਰ ਦੇ ਗੁਣ ਗਾਉਂਦੇ ਆ। ਕਿਉਂਕਿ ਜਦੋਂ ਸਾਨੂੰ ਦੁਨਿਆਵੀ ਤੌਰ ਤੇ ਵੀ ਆਪਾਂ ਜਦੋਂ ਦੇਖਦੇ ਹਾਂ, ਕਿਸੇ ਮਨੁੱਖ ਦੇ ਵਿੱਚ ਚੰਗੇ ਗੁਣ ਹੁੰਦੇ ਆ ਤੇ ਆਪਾਂ ਉਹਦੇ ਗੁਣਾਂ ਦੀ ਗੱਲ ਕਰਦੇ ਹਾਂ।
ਤੇ ਉਹਦੇ ਗੁਣਾਂ ਦੀ ਗੱਲ ਤਾਂ ਹੁੰਦੀ ਹੈ ਕਿਉਂਕਿ ਪ੍ਰਮਾਤਮਾ ਨੇ ਕਿਰਪਾ ਕੀਤੀ ਹੈ। ਫਿਰ ਆਪਾਂ ਕਈ ਵੇਲੇ ਜਿਹੜੇ ਲੋਕ ਉਸ ਮਨੁੱਖ ਦੇ ਨਾਲ ਥੋੜ੍ਹਾ ਬਹੁਤਾ ਲਾਗ ਡਾਟ ਰੱਖਦੇ ਆ, ਤੋ ਆਮ ਕਰਕੇ ਆਪਾਂ ਸੁਣਦੇ, ਲਓ ਭਾਈ ਉਹਦੇ ਬੜੇ ਗੁਣ ਗਾ ਰਹੇ ਆ। ਸਤਿਗੁਰੂ ਕਹਿੰਦੇ ਗੁਣ ਤਾਂ ਉਹਦੇ ਗਾਏ ਜਾਂਦੇ ਆ ਜਿਹਦੇ ਵਿੱਚ ਗੁਣ ਹਨ। ਹੁਣ ਪਰਮਾਤਮਾ ਤਾਂ ਗੁਣਾਂ ਦਾ ਸਾਗਰ ਹੈ। ਸਾਹਿਬ ਕਹਿੰਦੇ ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨ। ਜੇ ਆਪਾਂ ਦੁਨੀਆ ਦੇ ਲੋਕਾਂ ਦੀ ਗੱਲ ਕਰਦੇ ਹਾਂ ਨਾ, ਜਦੋਂ ਗੁਣਾਂ ਦੀ ਗੱਲ ਕਰਦੇ ਹਾਂ, ਭਾਈ ਉਹ ਫਲਾਣੇ ਬੰਦੇ ਵਿੱਚ ਆਹ ਵੀ ਗੁਣ ਹੈ, ਆਹ ਵੀ, ਫਿਰ ਨਾਲ ਇਹ ਵੀ ਕਹਿ ਦਿੰਦੇ ਹਾਂ, ਭਾਈ ਆਹ ਗਲਤੀ ਨਾ ਹੋਵੇ ਨਾ ਉਹਦੇ ਵਿੱਚ, ਔਗਣ ਨਾ ਹੋਵੇ ਤੇ ਉਹ ਬੰਦਾ ਹੀ ਬਹੁਤ ਚੰਗਾ। ਸਤਿਗੁਰੂ ਪਰਮੇਸ਼ਰ ਦੇ ਵਿੱਚ ਔਗਣ ਕੋਈ ਨਹੀਂ ਹੈ, ਉਹ ਗੁਣਾਂ ਦੇ ਨਾਲ ਭਰਪੂਰ ਹੈ। ਸਤਿਗੁਰੂ ਕਹਿੰਦੇ ਹਉ ਵਾਰੀ ਜਿਉ ਵਾਰੀ ਹਰ ਗੁਣ ਅਣਦਿਨ ਗਾਵਣਿਆ। ਮੈਂ ਉਹਨਾਂ ਤੋਂ ਸਦਕੇ ਜਾਂਦਾ ਹਾਂ ਜੋ ਪਰਮੇਸ਼ਰ ਦੇ ਗੁਣਾਂ ਨੂੰ ਗਾਇਨ ਕਰਦੇ। ਤੇ ਜਿੱਦਾਂ ਗੁਣ ਗਾਉਂਦੇ ਆ, ਸਤਿਗੁਰ ਕਹਿੰਦੇ ਗੁਣ ਕਹੈ ਗੁਣੀ ਸਮਾਵੈ। ਦੁਨੀਆ ਦੇ ਵਿੱਚ ਐਸੀ ਕੋਈ ਦੁਕਾਨ ਨਹੀਂ ਬਣੀ ਵੀ ਜਿਹੜੀ ਤੁਹਾਨੂੰ ਪੈਸਾ ਦੇ ਕੇ ਗੁਣ ਦੇ ਦੇਵੇ। ਇਹ ਤਾਂ ਰੱਬੀ ਰਹਿਮਤ ਹੈ, ਰੱਬੀ ਬਖਸ਼ਿਸ਼ ਹੈ। ਦੁਨੀਆ ਦੇ ਵਿੱਚ ਐਸਾ ਵੀ ਨਹੀਂ ਹੋ ਸਕਦਾ ਵੀ ਕੋਈ ਮਨੁੱਖ ਡਾਕਟਰ ਡਾਕਟਰ ਕਰੀ ਜਾਵੇ, ਡਾਕਟਰ ਨਹੀਂ ਬਣ ਸਕਦਾ। ਕੋਈ ਇੰਜੀਨੀਅਰ ਇੰਜੀਨੀਅਰ ਕਰੀ ਜਾਵੇ, ਨਹੀਂ ਬਣ ਸਕਦਾ। ਪਰ ਇੱਕ ਦਰ ਪਰਮੇਸ਼ਰ ਦਾ ਹੈ, ਸਤਿਗੁਰੂ ਦਾ ਦਰ ਹੈ, ਜਿਹੜਾ ਨਿਰਗੁਣ ਹਾਰਿਆਂ ਨੂੰ ਵੀ ਗੁਣ ਦਿੰਦਾ ਤੇ ਜਿਹੜੇ ਗੁਣ ਵਾਲੇ ਆ ਤੇ ਉਹਨੂੰ ਹੋਰ ਗੁਣ ਦਿੰਦਾ। ਰੋਜ਼ ਆਪ ਜੀ ਪੜ੍ਹਦੇ ਹੋ, ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆਂ ਗੁਣ ਦੇ, ਤੇਹਾ ਕੋਈ ਨਾ ਸੁਝੇ, ਜੇ ਤਿਸ ਗੁਣ ਕੋ ਕਰੇ। ਐਸਾ ਕੋਈ ਦੁਨੀਆ ਦੇ ਵਿੱਚ ਨਹੀਂ ਦੇਖਿਆ ਵੀ ਜਿੱਥੋਂ ਗੁਣ ਮਿਲਦੇ। ਤੇ ਔਗਣਾਂ ਦਾ ਪ੍ਰਭਾਵ ਜਿਹੜਾ ਬਹੁਤ ਜਲਦੀ ਜੀਵਨ ਦੇ ਵਿੱਚ ਪੈ ਜਾਂਦਾ। ਕੁਸੰਗਤ ਦਾ ਜਿਹੜਾ ਅਸਰ ਬਹੁਤ ਜਲਦੀ ਪੈ ਜਾਂਦਾ। ਜਿੱਦਾਂ ਆਪਾਂ ਕੋਈ ਸੰਗਤ ਕਰਦੇ ਹਾਂ, ਉੱਦਾਂ ਦੇ ਰੰਗਤ ਸਾਡੇ ਜੀਵਨ ਦੇ ਵਿੱਚ ਆ ਜਾਂਦੀ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਉਹ ਪਰਮੇਸ਼ਰ ਅਕਾਲ ਪੁਰਖ ਹੈ। ਤੇ ਜਦੋਂ ਅਸੀਂ ਸੰਗਤ ਕਰਦੇ ਹਾਂ, ਪਰ ਬਹੁਤ ਘੱਟ ਰੰਗ ਚੜ੍ਹਦਾ ਹੈ, ਬਹੁਤ ਭਾਗਾਂ ਵਾਲੇ ਜੋ ਆਪ ਜੀ ਸੰਗਤ ਕਰਦੇ ਹੋ, ਨਹੀਂ ਤਾਂ ਫਿਰ ਦੂਸਰੇ ਗਲਤ ਪਾਸੇ ਮਨੁੱਖ ਦਾ ਜਿਹੜਾ ਧਿਆਨ ਵੀ ਤੇ ਜਲਦੀ ਪ੍ਰਭਾਵ ਵੀ ਮਨ ਜਿਹੜਾ ਕਬੂਲ ਕਰ ਲੈਂਦਾ। ਇਹਨੂੰ ਤਾਂ ਬੜਾ ਸਾਫ਼ ਰੱਖਣਾ ਪੈਂਦਾ। ਜਲ ਕੱਲ੍ਹ ਆਪਾਂ ਵਿਚਾਰ ਕਰ ਰਹੇ ਸੀ, ਸਤਿਗੁਰ ਕਹਿੰਦੇ ਇਹ ਮਨ ਆਰਸੀ ਕੋਈ ਗੁਰਮੁਖ ਵੇਖੇ, ਇਹ ਤਾਂ ਸ਼ੀਸ਼ਾ ਹੈ। ਉਹ ਸ਼ੀਸ਼ੇ ਨੂੰ ਸਾਫ਼ ਨਹੀਂ ਕਰੋਗੇ ਨਾ ਤੇ ਉਹ ਗੰਦਾ ਲੱਗਦਾ ਤੇ ਸ਼ਕਲ ਦਿਖਣੀ ਨਹੀਂ ਹੈ। ਇਹ ਮਨ ਨੂੰ ਤਾਂ ਸਾਫ਼ ਕਰਨਾ ਪੈਣਾ। ਇਹ ਮਨ ਆਰਸੀ ਕੋਈ ਗੁਰਮੁਖ ਵੇਖੈ, ਜਿਹੜਾ ਉਹਦਾ ਧਿਆਨ ਰੱਖਦਾ ਨਾ, ਮੋਰਚਾ ਨਾ ਲਾਗੇ ਜਾਂ ਹਉਮੈ ਸੋਕੇ। ਤੇ ਇਹ ਮਨ ਆਰਸੀ ਹੈ, ਇਹਨੂੰ ਫਿਰ ਜੰਗਾਲ ਵੀ ਨਹੀਂ ਲੱਗੇਗਾ ਤੇ ਨਾ ਇਹਨੂੰ ਹਉਮੈ ਸੋਕ ਸਕਦੀ ਹੈ, ਇਹਨੂੰ ਹੰਕਾਰ ਖਤਮ ਨਹੀਂ ਕਰ ਸਕਦਾ। ਤੇ ਮਨ ਜਿਹੜਾ ਪਰਮੇਸ਼ਰ ਦੇ ਗੁਣਾਂ ਦਾ ਧਾਰਨੀ ਬਣ ਜਾਂਦਾ। ਸਤਿਗੁਰੂ ਕਹਿੰਦੇ ਗੁਣ ਕਹੈ ਗੁਣੀ ਸਮਾਵਣਿਆ। ਹੁਣ ਪਰਮੇਸ਼ਰ ਦੇ ਵਿੱਚ ਇੰਨੇ ਗੁਣ ਹੈ, ਸਭ ਕਹਿੰਦੇ ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੂੰ ਤਾਂ ਗੁਣਾਂ ਦਾ ਖਜ਼ਾਨਾ ਹੈ। ਤੁਮਰੀ ਮਹਿਮਾ ਵਰਨ ਨ ਸਾਕੋ, ਤੂੰ ਠਾਕੁਰ ਊਚ ਭਗਵਾਨ। ਇੱਕ ਜਗ੍ਹਾ ਸਤਿਗੁਰੂ ਹੋਰ ਬਖਸ਼ਿਸ਼ ਕਰਦੇ ਆ, ਕਹਿੰਦੇ ਬਹੁ ਗੁਣ ਮੇਰੇ ਸਾਹਿਬੈ ਭਾਈ, ਹਉ ਤਿਸ ਕੇ ਬਲ ਜਾਉ, ਉਹ ਨਿਰਗੁਣ ਆਰੇ ਪਾਲਦਾ ਭਾਈ, ਦੇ ਨਿਥਾਵੇਂ ਥਾਉ। ਕਿੱਡੀ ਵੱਡੀ ਬਖਸ਼ਿਸ਼ ਕਰਦਾ। ਜਿਹੜੇ ਅਕਿਰਤ ਕੰਨ ਹੋ ਜਾਂਦੇ ਨਾ ਸਾਧ ਸੰਗਤ ਜੀ, ਪਰਮੇਸ਼ਰ ਉਹਨਾਂ ਨੂੰ ਬਖਸ਼ ਦਿੰਦਾ। ਜਦੋਂ ਕੱਲ੍ਹ ਆਪਣੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਗਵਾਲੀਅਰ ਦੇ ਕਿਲ੍ਹੇ ਵਿੱਚ ਸਨ ਤੇ ਸਾਧ ਸੰਗਤ ਜੀ ਸਤਿਗੁਰੂ ਜੀ ਦੀ ਰਿਹਾਈ ਦੇ ਹੁਕਮ ਹੋ ਗਏ। ਇਹ ਆਪਾਂ ਇਤਿਹਾਸ ਸਾਰੇ ਜਾਣਦੇ ਹਾਂ। ਸਤਿਗੁਰੂ ਜੀ ਨੂੰ ਉਹਨਾਂ ਕੈਦੀਆਂ ਰਾਜੇ ਸਨ ਜਿਨ੍ਹਾਂ ਨੇ ਤਰਲੇ ਕੀਤੇ ਕਿ ਸਾਨੂੰ ਇੱਥੋਂ ਬਾਹਰ ਕਰਾ ਦਿਓ, ਕਿਉਂਕਿ ਉਸ ਕਿਲ੍ਹੇ ਦੇ ਬਾਰੇ ਸੁਣਿਆ ਜਾਂਦਾ ਸੀ ਵੀ ਇੱਥੇ ਬੰਦਾ ਆਪਣੇ ਪੈਰਾਂ ਤੇ ਆਉਂਦਾ ਤੇ ਜਾਂਦਾ ਚਾਰ ਪੈਰਾਂ ਤੇ, ਮਤਲਬ ਅਰਥੀ ਉਹਦੀ ਜਾਂਦੀ ਹੈ, ਜੀਂਦਾ ਕੋਈ ਇੱਥੋਂ ਵਾਪਸ ਨਹੀਂ ਜਾਂਦਾ। ਉਹਨਾਂ ਨੂੰ ਖਾਣੇ ਦੇ ਵਿੱਚ ਹਲਕਾ ਜਿਹਾ ਜ਼ਹਿਰ ਦਿੱਤਾ ਜਾਂਦਾ। ਉਹਨਾਂ ਨੇ ਬੜੇ ਤਰਲੇ ਕੀਤੇ ਸਾਧ ਸੰਗਤ ਜੀ, ਉਹਨਾਂ ਦੇ ਪੈਰ ਵੀ ਗਲ ਗਏ ਸੀ, ਸੰਗਲ ਵੱਡੇ ਵੱਡੇ ਸੰਗਲ ਪਾ ਕੇ ਉਹਨਾਂ ਨੂੰ ਰੱਖਿਆ ਰਾਜੇ ਜਿਹੜੇ ਸੀ। ਹੁਣ ਉਹ ਰਾਜੇ ਜਿਹੜੇ ਆ, ਹੁਣ ਉਹ ਰਾਜਾ ਸਤਿਗੁਰੂ ਮਹਾਰਾਜ ਦੇ ਸ਼ਰਨ ਵਿੱਚ ਆਏ, ਗੁਰੂ ਸਾਹਿਬ ਜੀ ਮਹਾਰਾਜ ਦੀ ਸ਼ਰਨ ਵਿੱਚ ਆਏ, ਸਤਿਗੁਰੂ ਉਹਨਾਂ ਨੂੰ ਛੁਡਾਉਂਦੇ ਆ। ਤੇ ਦਰੋਗਾ ਜਿਹੜਾ ਹਰੀਦਾਸ ਸੀ ਉਹ ਕਹਿੰਦਾ ਗੁਰੂ ਮਹਾਰਾਜ ਇਹ ਸਿੱਖ ਤਾਂ ਨਹੀਂ ਹੈਗੇ, ਸਿੱਖ ਨਹੀਂ ਨਾ ਇਹਨਾਂ ਨੇ ਸਿੱਖ ਬਣਨਾ ਹੈ, ਤੇ ਇੰਨਾ ਤਰਸ ਕਿਉਂ ਕਰ ਰਹੇ ਇਹਨਾਂ ਦੇ ਉੱਪਰ? ਗੁਰੂ ਮਹਾਰਾਜ ਕਹਿੰਦੇ ਜਿਹੜਾ ਗੁਰੂ ਦਾ ਇਹ ਗੁਣ ਹੀ ਹੈ, ਜਿਹੜਾ ਗੁਰੂ ਦੀ ਸ਼ਰਨ ਵਿੱਚ ਆਉਂਦਾ ਹੈ ਤੇ ਗੁਰੂ ਉਹਨਾਂ ਨੂੰ ਬਖਸ਼ ਦਿੰਦਾ ਹੈ, ਗੁਰੂ ਉਹਨਾਂ ਤੇ ਕਿਰਪਾ ਕਰਦਾ ਹੈ, ਰਹਿਮਤ ਕਰਦਾ ਹੈ। ਤੇ ਇੱਕ ਸਮਾਂ ਥੋੜ੍ਹਾ ਉਹਨਾਂ ਨੇ ਕੱਢਣ ਦਿੱਤਾ। ਜਿਹੜਾ ਰਾਜਾ ਭੀਮ ਚੰਦ ਹੋਇਆ, ਜਿਹਨੇ ਭੰਗਾਣੀ ਦਾ ਯੁੱਧ ਹੋਇਆ ਨਾ ਪਹਿਲਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ, ਉਹਦਾ ਦਾਦਾ ਗੁਰੂ ਸਾਹਿਬ ਨੇ ਛੁਡਾਇਆ ਸੀ।
ਹੁਣ ਉਹ ਗੁਰੂ ਹਰਗੋਬਿੰਦ ਸਾਹਿਬ ਦੇ ਪੋਤਰੇ ਨਾਲ ਟੱਕਰ ਲੈ ਰਿਹਾ ਭੀਮ ਚੰਦ। ਉਧਰ ਉਸ ਰਾਜੇ ਦਾ ਪੋਤਰਾ, ਇੱਧਰ ਗੁਰੂ ਹਰਗੋਬਿੰਦ ਸਾਹਿਬ ਦਾ ਪੋਤਰਾ। ਕਿੰਨੇ ਕੁ ਸਾਲ ਕੱਢੇ ਉਹਨਾਂ ਨੇ ਅਕਿਰਤ ਕਰਨ। ਪਰ ਗੁਰੂ ਦਾ ਗੁਣ ਹੈ, ਸਤਿਗੁਰੂ ਅੰਦਰੋਂ ਨਿਰਵੈਰ ਹੈ, ਉਹ ਵੈਰ ਰੱਖਦਾ ਹੀ ਨਹੀਂ ਹੈ। ਸਾਹਿਬ ਕਹਿੰਦੇ ਮੈਂ ਉਹਨਾਂ ਤੋਂ ਸਦਕੇ ਜਾਨਾ ਜੇ ਐਸੇ ਪ੍ਰਮਾਤਮਾ ਦੇ ਗੁਣ ਗਾਉਂਦੇ ਹਨ। ਹਉ ਵਾਰੀ ਜਿਉ ਵਾਰੀ ਹਰ ਗੁਣ ਅਣਦਿਨ ਗਾਵਣਿਆ, ਤੇ ਗੁਣ ਕੈ ਗੁਣੀ ਸਮਾਵਣਿਆ, ਵੀ ਉਦਾਂ ਦੇ ਗੁਣ ਸਾਡੇ ਅੰਦਰ ਆ ਜਾਣ। ਇਸ ਕਰਕੇ ਆਪਾਂ ਗੁਣ ਜੀਵਨ ਦੇ ਵਿੱਚ ਗਾਉਂਦੇ ਆ ਨਾ, ਜਿੱਦਾਂ ਮੈਂ ਕਿਹਾ ਨਾ, ਜਿੱਦਾਂ ਦੀ ਸੰਗਤ ਉਦਾਂ ਦੀ ਰੰਗਤ ਬਣ ਜਾਂਦੀ। ਮੈਨੂੰ ਨਾ 20-25 ਸਾਲ ਹੋ ਗਏ ਮੈਂ ਮੈਚ ਨਹੀਂ ਦੇਖਦਾ, ਪਰ ਇੱਕ ਬੰਦੇ ਦੀ ਮੈਨੂੰ ਸੰਗਤ ਹੋ ਗਈ 2-3 ਦਿਨ ਪਹਿਲਾਂ, ਉਹ ਮੈਚ ਦੇਖ ਰਿਹਾ ਸੀ ਮੋਬਾਈਲ ਤੇ। ਮੈਨੂੰ 2 ਦਿਨ ਤੋਂ ਆਦਤ ਪਈ, ਮੈਂ ਕਿਹਾ ਹੁਣ ਚਲੋ ਫਾਈਨਲ ਵੀ ਦੇਖ ਲੈਂਦੇ। ਤੇ ਕਿੰਨੀ ਰੰਗਤ ਜਲਦੀ ਫੜੀ ਜਾਂਦੀ ਸੰਗਤ ਦੇ ਵਿੱਚ, ਰੰਗਤ ਜਿੱਧਰ ਬੰਦਾ ਤੁਰ ਪੈਂਦਾ। ਤੇ ਸਤਿਗੁਰੂ ਮਹਾਰਾਜ ਸਾਡੇ ਤੇ ਕਿਰਪਾ ਕਰਦੇ ਵੀ ਗੁਣ ਜਿਹੜੇ ਆ ਨਾ, ਇਹ ਬੜੇ ਮੁਸ਼ਕਲ ਨਾਲ ਮਿਲਦੇ ਆ, ਔਗਣ ਤਾਂ ਆਪਾਂ ਜਿੰਨੇ ਮਰਜ਼ੀ ਇਕੱਠੇ ਕਰ ਲਈਏ। ਸਭ ਕਹਿੰਦੇ ਹਰ ਹਉ ਵਾਰੀ ਜਿਉ ਵਾਰੀ ਹਰ ਗੁਣ ਅਣਦਿਨ ਗਾਵਣਿਆ, ਹਉ ਤੇਰਾ ਤੂੰ ਠਾਕੁਰ ਮੇਰਾ, ਤੇ ਗੁਣ ਕੈ ਗੁਣੀ ਸਮਾਵਣਿਆ। ਉਹ ਗੁਣ ਉਹਦੇ ਅੰਦਰ ਆ ਗਏ ਤੇ ਅੰਦਰ ਗੁਣ ਆਉਣ ਦੇ ਨਾਲ ਕੀ ਆਖਿਆ, ਸਤਿਗੁਰੂ ਤੂੰ ਮੇਰਾ ਹੈ ਤੇ ਮੈਂ ਤੇਰਾ, ਹਉ ਤੇਰਾ ਤੂੰ ਠਾਕੁਰ ਮੇਰਾ, ਸ਼ਬਦ ਵਡਿਆਈ ਦੇਵਣਿਆ। ਤੇ ਆਪਣੇ ਸ਼ਬਦ ਵਿੱਚ ਜੋੜ ਕੇ ਤੇ ਸ਼ਬਦ ਦੇ ਦੱਦੇ ਨੂੰ ਸਿਹਾਰੀ ਆ, ਅਰਥਾਂ ਦੇ ਵਾਸਤੇ ਬਖਸ਼ਿਸ਼ ਕੀਤੀ ਹੈ ਕਿ ਸ਼ਬਦ ਦੇ ਵਿੱਚ ਜੋੜ ਕੇ ਪਰਮੇਸ਼ਰ ਵਡਿਆਈ ਦੇ ਦਿੰਦਾ। ਹਉ ਤੇਰਾ ਤੂੰ ਠਾਕੁਰ ਮੇਰਾ, ਸ਼ਬਦ ਵਡਿਆਈ ਦੇਵਣਿਆ ਰਹਾਉ। ਤੇ ਜਦੋਂ ਗੁਣ ਆ ਜਾਂਦੇ ਨਾ, ਪਹਿਲੀ ਪੰਕਤੀ ਸਤਿਗੁਰੂ ਕਹਿੰਦੇ ਆਪ ਵੰਜਾਏ ਤਾਂ ਸਭ ਕਿਛ ਪਾਏ। ਇੱਥੇ ਵੰਜਾਏ ਦਾ ਅਰਥ ਹੈ ਆਪਣੇ ਆਪ ਨੂੰ ਗਵਾਇਆ। ਜਦੋਂ ਆਪਣੇ ਆਪ ਨੂੰ ਗਵਾ ਲਏ ਤਾਂ ਸਭ ਕਿਛ ਪਾਏ। ਆਪ ਗਵਾਈਏ ਤਾਂ ਸ਼ਾਹ ਪਾਈਏ, ਔਰ ਕੈਸੀ ਚਤਰਾਈ। ਗੁਰ ਸ਼ਬਦੀ ਸੱਚੀ ਲਿਵ ਲਾਏ। ਗੁਰੂ ਦੇ ਸ਼ਬਦ ਨਾਲ ਸੱਚੀ ਲਿਵ, ਸੱਚਾ ਧਿਆਨ, ਸੱਚੀ ਸੁਰਤ ਜਿਹਨੂੰ ਆਪਾਂ ਕਹਿੰਦੇ ਉਹ ਜੁੜਦੀ ਹੈ। ਸੱਚ ਵਣੰਜੇ ਸੱਚ ਸੰਗਰੈ, ਉਹ ਸੱਚ ਨੂੰ ਹੀ ਵਣਜਦਾ, ਮਤਲਬ ਉਹਦਾ ਵਪਾਰ ਕਰਦਾ ਹੈ। ਵਪਾਰ ਕੀ ਕਰਦਾ? ਜਿੱਥੇ ਬੈਠਣਾ ਉਹਦੇ ਗੁਣਾਂ ਨੂੰ ਦੱਸਣਾ, ਉਹਦੇ ਗੁਣਾਂ ਨੂੰ ਸੁਣਨਾ, ਇਹ ਵਪਾਰ ਕਰਦਾ। ਜਿੱਦਾਂ ਕੋਈ ਵਪਾਰੀ ਹੁੰਦਾ ਨਾ, ਆਪਣੇ ਕੰਮ ਨੂੰ ਦੱਸਦਾ, ਕੰਮ ਨੂੰ ਵਧਾਉਂਦਾ। ਤੇ ਇਸੇ ਤਰ੍ਹਾਂ ਜਿਹੜੇ ਪ੍ਰਭੂ ਦੇ ਪਿਆਰੇ ਆ, ਜਿੱਦਾਂ ਤੁਸੀਂ ਰੋਜ਼ ਪੜ੍ਹਦੇ ਹੋ, ਸਤਿਗੁਰੂ ਕਹਿੰਦੇ ਅਮੁੱਲ ਗੁਣ ਅਮੁੱਲ ਵਪਾਰ, ਅਮੁੱਲ ਵਪਾਰੀਏ ਅਮੁੱਲ ਭੰਡਾਰ। ਪਰ ਇਹ ਕੰਮ ਬਹੁਤ ਘੱਟ ਲੋਕ ਕਰਦੇ ਆ।
ਇਹ ਵਪਾਰ ਬਿਰਲਾ ਵਪਾਰੇ, ਤੇ ਜਿਹੜੇ ਕਰਦੇ ਆ ਨਾਨਕ ਤਿਨ ਕੇ ਸਦ ਬਲਿਹਾਰੇ। ਸਤਿਗੁਰੂ ਕਹਿੰਦੇ ਸੱਚ ਵਪਾਰ ਕਰੋ ਵਪਾਰੀ, ਦਰਗਾਹ ਨਿਵੈ ਖੇਪ ਤੁਮਾਰੀ। ਸੱਚ ਵਣਜੇ, ਉਹ ਪਰਮੇਸ਼ਰ ਦੇ ਨਾਮ ਨੂੰ ਹੀ ਵਣਜ ਕਰਦੇ, ਉਹਦਾ ਹੀ ਵਪਾਰ ਕਰਦੇ। ਵੈਸੇ ਵੀ ਆਪਾਂ ਆਏ ਕਾਹਦੇ ਵਾਸਤੇ ਆ? ਜੇ ਸਤਿਗੁਰੂ ਜੀ ਨੂੰ ਪੁੱਛਣਾ, ਸਾਹਿਬ ਕਹਿੰਦੇ ਜਿਸ ਵਖਰ ਕੋ ਲੈਣ ਤੂੰ ਆਇਆ, RAM ਨਾਮ ਸੰਤਨ ਕਰ ਪਾਇਆ, ਤਜ ਅਭਿਮਾਨ ਲਿਹੋ ਮਨ ਮੋਲ, RAM ਨਾਮ ਹਿਰਦੈ ਮੈਂ ਤੋਲ। ਸੱਚ ਵਣਜੇ ਸੱਚ ਸੰਗਰਹਿ, ਤੇ ਸੱਚ ਨੂੰ ਹੀ ਸੰਗ੍ਰਹਿ ਮਤਲਬ ਇਕੱਠਾ ਕਰਦੇ ਆ। ਸੱਚ ਵਪਾਰ ਕਰਾਵਣਿਆ, ਆਪਣੇ ਜੀਵਨ ਨੂੰ, ਆਪਣੇ ਮਨ ਨੂੰ ਸੱਚਾ ਵਪਾਰ ਕਰਾਉਂਦੇ ਹੋ। ਹਉ ਵਾਰੀ ਜਿਉ ਵਾਰੀ ਹਰ ਗੁਣ ਅਣਦਿਨ ਗਾਵਣਿਆ, ਹਉ ਤੇਰਾ ਤੂੰ ਠਾਕੁਰ ਮੇਰਾ, ਸ਼ਬਦ ਵਡਿਆਈ ਦੇਵਣਿਆ। ਰਹਾਉ। ਵੇਲਾ ਵਕਤ ਸਭ ਸੁਹਾਇਆ। ਜਿੱਦਾਂ ਸਨਾਤਨ ਧਰਮ ਵਾਲੇ ਜਾਂ ਆਪਾਂ ਵੀ ਵੇਲਾ ਹੀ ਕਹਿੰਦੇ ਆ, ਕਿਹੜਾ ਵੇਲਾ ਹੈ, ਤੇ ਇਸਲਾਮ ਵਾਲੇ ਵਕਤ ਕਹਿੰਦੇ। ਦੋਨੇ ਸ਼ਬਦਾਂ ਨੂੰ ਗੁਰੂ ਸਾਹਿਬ ਨੇ ਇਹਦੇ ਵਿੱਚ ਦਰਜ ਕੀਤਾ। ਬੇਲਾ ਵਕਤ ਸਭ ਸੁਹਾਇਆ, ਜਿਤ ਸੱਚਾ ਮੇਰੇ ਮਨ ਭਾਇਆ। ਇਹ ਵੀ ਤਾਂ ਬਹੁਤ ਮੁਸ਼ਕਲ ਹੈ ਨਾ, ਮਨ ਨੂੰ ਭਾ ਜਾਣਾ, ਨਿਤਨੇਮ ਚੰਗਾ ਲੱਗਣਾ, ਗੁਰਬਾਣੀ ਚੰਗੀ ਲੱਗਣੀ, ਪਾਠ ਕਰਨਾ, ਮਨ ਲੱਗਣਾ, ਇਹ ਵੀ ਤਾਂ ਉਹਦੀ ਕਿਰਪਾ ਹੈ ਨਾ। ਤੇ ਉਹ ਸਮਾਂ ਕਿੰਨਾ ਸੋਹਣਾ ਹੁੰਦਾ ਜਦੋਂ ਅਸੀਂ ਸਹਿਜ ਪਾਠ ਕਰਦੇ ਹਾਂ, ਨਿਤਨੇਮ ਕਰਦੇ ਹਾਂ, ਸੇਵਾ ਕਰਦੇ ਹਾਂ, ਸਿਮਰਨ ਕਰਦੇ ਹਾਂ। ਸਤਿਗੁਰ ਕਹਿੰਦੇ ਬੇਲਾ ਵਕਤ ਸਭ ਸੁਹਾਇਆ, ਜਿਤ ਸੱਚਾ ਮੇਰੇ ਮਨ ਭਾਇਆ। ਮੇਰੇ ਮਨ ਵਿੱਚ ਭਾਉਣ ਲੱਗ ਜਾਂਦਾ, ਮੈਨੂੰ ਚੰਗਾ ਲੱਗਦਾ। ਸੱਚੇ ਸੇਵਿਆ ਸੱਚ ਵਡਿਆਈ, ਗੁਰ ਕਿਰਪਾ ਤੇ ਸੱਚ ਪਾਵਣਿਆ। ਸੱਚੇ ਦੀ ਸੇਵਾ, ਸੇਵਾ ਕੀ ਹੈ ਸਤਿਗੁਰ ਦੀ? ਕਿ ਉਹਦੀ ਗੱਲ ਨੂੰ ਜੀਵਨ ਦੇ ਵਿੱਚ ਮੰਨਣਾ। ਸੱਚੇ ਸੇਵਿਆ ਸੱਚ ਵਡਿਆਈ, ਤੇ ਸੱਚੀ ਸੋਭਾ ਮਿਲਦੀ ਹੈ। ਗੁਰ ਕਿਰਪਾ ਤੇ ਸੱਚ ਪਾਵਣਿਆ, ਭਾਉ ਭੋਜਨ ਸਤਿਗੁਰ ਤੁਠੇ ਪਾਏ। ਇਹ ਜਿਹੜਾ ਆਤਮਿਕ ਖੁਰਾਕ ਹੈ ਨਾ, ਭਾਉ ਦਾ ਅਰਥ ਹੁੰਦਾ ਪ੍ਰੇਮ। ਭੋਜਨ ਦੇ ਇੱਥੇ ਨੰਨੇ ਨੂੰ ਔਂਕੜ ਹੈ। ਇੱਕ ਭੋਜਨ ਦੀ ਗੱਲ ਕੀਤੀ ਹੈ, ਭੋਜਨ ਤਾਂ ਬਹੁਤ ਤਰ੍ਹਾਂ ਦਾ ਹੈ ਨਾ ਜਿਹੜਾ ਆਪਾਂ ਸਰੀਰ ਨੂੰ ਚਲਾ ਰਹੇ ਹਾਂ, ਪਰ ਆਤਮਾ ਦਾ ਭੋਜਨ ਇੱਕੋ ਹੀ ਹੈ, ਉਹ ਪਰਮੇਸ਼ਰ ਦਾ ਨਾਮ, ਪ੍ਰੇਮਾ ਭਗਤੀ ਜਿਹੜੀ ਹੈ। ਤੇ ਕਿੱਥੋਂ ਮਿਲਦਾ? ਭਾਉ ਭੋਜਨ ਸਤਿਗੁਰ ਤੁਠੇ ਪਾਏ। ਇਹ ਆਪਾਂ ਛਕ ਰਹੇ ਹਾਂ ਬੈਠ ਕੇ।
ਮਨ ਤ੍ਰਿਪਤ ਭਈ ਸੱਚ ਭੋਜਨ ਖਾਇਆ, ਮਨ ਤਨ ਰਸਨਾ ਨਾਮ ਧਿਆਇਆ। ਜਦੋਂ ਮਨ ਕਰਕੇ, ਸਰੀਰ ਕਰਕੇ ਉਹਨੂੰ ਜਪਦੇ ਆ, ਰਸਨਾ ਨਾਲ ਜਪਦੇ ਆ, ਤ੍ਰਿਪਤ ਹੋ ਜਾਂਦਾ। ਤ੍ਰਿਪਤ ਭਈ ਸੱਚ ਭੋਜਨ ਖਾਇਆ, ਮਨ ਤਨ ਰਸਨਾ ਨਾਮ ਧਿਆਇਆ। ਉਹ ਦੁਨੀਆ ਤੋਂ, ਸਵਾਦਾਂ ਤੋਂ ਟੁੱਟ ਜਾਂਦਾ। ਇਹ ਨਹੀਂ ਕਿ ਉਹ ਭੁੱਖਾ ਰਹਿੰਦਾ ਹੈ। ਸਤਿਗੁਰੂ ਕਹਿੰਦੇ ਉਹਨੀ ਦੁਨੀਆ ਤੋੜੇ ਬੰਧਨਾ, ਅੰਨ ਪਾਣੀ ਥੋੜਾ ਖਾਇਆ। ਖਾਂਦੇ ਆ ਪਰ ਸਰੀਰ ਨੂੰ ਚਲਾਉਣ ਵਾਸਤੇ। ਕਈ ਜੀਂਦੇ ਆ ਖਾਣ ਵਾਸਤੇ, ਕਈ ਖਾਣ ਵਾਸਤੇ ਜੀਂਦੇ ਆ, ਕਈ ਜੀਣ ਵਾਸਤੇ ਖਾਂਦੇ ਆ, ਤੇ ਫਰਕ ਹੁੰਦਾ ਨਾ ਥੋੜਾ ਜਿਹਾ। ਤੇ ਉਹਨਾਂ ਨੂੰ ਰਸਨਾ ਦਾ ਹੀ ਸਵਾਦ ਜਿਹੜਾ ਹੈ ਉਹ ਪਦਾਰਥਾਂ ਨਾਲ ਆਉਂਦਾ, ਪਰ ਮਨ ਦਾ ਜਿਹੜਾ ਭੋਜਨ ਹੈ, ਭਾਉ ਭੋਜਨ ਸਤਿਗੁਰ ਤੁਠੇ ਪਾਏ, ਤੇ ਇਹਨਾਂ ਨੂੰ ਮਿਲਦਾ ਨਾ ਜਿਨ੍ਹਾਂ ਦੇ ਅੰਦਰ ਭੁੱਖ ਲੱਗ ਜਾਂਦੀ ਹੈ। ਸਾਚੇ ਨਾਮ ਕੀ ਲਾਗੈ ਭੂਖ, ਭਾਉ ਭੋਜਨ ਸਤਿਗੁਰ ਤੁਠੇ ਪਾਏ। ਅੰਨ ਰਸ ਚੂਕੇ ਹਰ ਰਸ ਮਨ ਵਸਾਏ। ਮਨ ਦੇ ਵਿੱਚ ਜਦੋਂ ਪਰਮੇਸ਼ਰ ਦੇ ਨਾਮ ਦਾ ਰਸ ਵਸਾਉਂਦੇ ਆ ਨਾ, ਤੇ ਦੂਸਰੀਆਂ ਦੇ ਰਸ ਜਿਹੜੇ ਆ ਉਹ ਜੀਵਨ ਵਿੱਚੋਂ ਚਲੇ ਜਾਂਦੇ ਆ। ਫਿਰ ਆ ਵੀ ਸਵਾਦ ਲੈ ਲਈਏ, ਆ ਵੀ ਸਵਾਦ ਲੈ ਲਈਏ, ਨਹੀਂ, ਉਹ ਸਵਾਦਾਂ ਤੋਂ ਉੱਪਰ ਉੱਠ ਜਾਂਦਾ। ਸਤਿਗੁਰੂ ਕਹਿੰਦੇ, ਹੁਣ ਬੰਦਾ ਕਹਿੰਦਾ ਜੀ ਅੰਮ੍ਰਿਤ ਵੇਲੇ ਦੀ ਅਰਦਾਸ ਕਰੋ, ਅੰਮ੍ਰਿਤ ਵੇਲਾ ਨਹੀਂ ਬਣਦਾ। ਤੇ ਅੰਮ੍ਰਿਤ ਵੇਲਾ ਕਿੱਦਾਂ ਬਣੇਗਾ? ਹੁਣ ਸੌਣਾ ਹੀ 12 ਵਜੇ ਆ। ਮੈਂ ਤਾਂ ਸਵਾਲ ਹੀ ਕਰਦਾ ਹੁੰਦਾ, ਕਿੰਨੇ ਸੌਂਦੇ ਕਿੰਨੇ ਵਜੇ? 12-1 ਵਜੇ ਹੀ ਜਾਂਦਾ। ਤੇ ਹੁਣ 12-1 ਵਜੇ ਜਿਹੜਾ ਸੌਂਗਾ, 4 ਵਜੇ ਕਿੱਥੋਂ ਉੱਠਣਾ ਉਹਨੇ? ਤੇ ਹੁਣ ਜਿਹੜੇ ਬੰਦਾ 10-10 ਪਰੌਂਠੇ ਖਾ ਕੇ ਸੌਂਏਗਾ ਤੇ ਉਹ ਹੁਣ ਨੀਂਦ ਘੁੱਗੀ ਚੜੀ ਹੋਣੀ ਹੈ, ਤੇ ਉਹਨੇ ਕਿੱਥੇ ਉੱਠਣਾ? ਤੇ ਸਤਿਗੁਰੂ ਮਹਾਰਾਜ ਕਹਿੰਦੇ ਉਹਨੇ ਦੁਨੀਆ ਤੋੜੇ ਬੰਧਨਾ, ਅੰਨ ਪਾਣੀ ਥੋੜਾ ਖਾਇਆ। ਸਭ ਕਹਿੰਦੇ ਕਲਗੀਧਰ ਪਾਤਸ਼ਾਹ ਦੇ ਬਚਨ ਕਹਿੰਦੇ ਅਲਪ ਆਹਾਰ, ਥੋੜਾ ਖਾਓ, ਅਲਪ ਆਹਾਰ ਸੁਲਪ ਸੀ ਨਿੰਦਰਾ, ਦਇਆ ਛਿਮਾ ਧਨ ਪ੍ਰੀਤ। ਵੀ ਜੋ ਡਾਕਟਰ ਕਹਿੰਦਾ ਨਾ ਫਿਰ ਮੰਨਦਾ। ਡਾਕਟਰ ਕਹਿੰਦਾ ਥੋੜਾ ਖਾਇਆ ਕਰੋ, ਫਿਰ ਮੰਨਦਾ। ਗੁਰੂ ਸਾਹਿਬ ਕਹਿੰਦੇ ਬਾਬਾ ਹੋਰ ਖਾਣਾ ਖੁਸ਼ੀ ਖਵਾਰ, ਜਿਤ ਖਾਧੇ ਤਨ ਪੀੜੀਏ ਮਨ ਮੈਂ ਚਲੇ ਬਕਾਰ। ਕੀ ਨਹੀਂ ਸਮਝਾਇਆ ਗੁਰੂ ਸਾਹਿਬ ਜੀ ਨੇ? ਪਰ ਜਦੋਂ ਅੱਤ ਹੋ ਜਾਂਦੀ ਨਾ ਅੱਤ, ਫਿਰ ਮਨੁੱਖ ਪਿੱਛੇ ਨੂੰ ਮੁੜਦਾ ਤੇ ਫਿਰ ਬਹੁਤ ਦੇਰ ਹੋ ਚੁੱਕੀ ਹੁੰਦੀ ਹੈ। ਹਾਂ ਠੀਕ ਹੈ, ਸਤਿਗੁਰ ਕਹਿੰਦੇ ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਭੁੱਖੇ ਰਹੋ, ਪਰ ਤੁਸੀਂ ਰੱਜ ਜਾਓ ਤੇ ਭੋਜਨ ਜਿਹੜਾ ਪ੍ਰਾਪਤ ਹੁੰਦਾ। ਜਿਨ੍ਹਾਂ ਨੂੰ ਇਹ ਨਹੀਂ ਮਿਲਦਾ ਨਾ, ਉਹ ਬੜੇ ਵਿਆਕੁਲ ਜਿਹੇ ਹੋ ਜਾਂਦੇ ਆ, ਜਿਨ੍ਹਾਂ ਨੂੰ ਪਰਮੇਸ਼ਰ ਦੇ ਨਾਮ ਵੀ ਅੱਜ ਨਿਤਨੇਮ ਨਹੀਂ ਕੀਤਾ, ਸੰਗਤ ਨਹੀਂ ਕੀਤੀ, ਬਾਣੀ ਨਹੀਂ ਪੜ੍ਹੀ, ਤੇ ਕਈਆਂ ਨੂੰ ਫਰਕ ਨਹੀਂ ਹੁੰਦਾ, ਭਾਵੇਂ 15 ਦਿਨ ਨਿਕਲ ਜਾਣ, ਮਹੀਨਾ ਨਿਕਲ ਜਾਏ। ਸਤਿਗੁਰੂ ਕਹਿੰਦੇ ਉਹ ਮਿਲਦਾ ਉਹਦੇ ਨਾਲ ਹੈ, ਤੇ ਜਦੋਂ ਮਿਲਦਾ ਤੇ ਦੂਸਰੇ ਰਸ ਜੀਵਨ ਵਿੱਚੋਂ ਖਤਮ ਹੋ ਜਾਂਦੇ। ਭਾਉ ਭੋਜਨ ਸਤਿਗੁਰ ਤੁਠੇ ਪਾਏ, ਅੰਨ ਰਸ ਚੂਕੇ ਹਰ ਰਸ ਮਨ ਵਸੈ। ਜਦੋਂ ਹਰੀ ਦੇ ਨਾਮ ਦੇ ਰਸ ਨੂੰ ਪ੍ਰਾਪਤ ਕਰ ਲਿਆ, ਫਿਰ ਦੁਨੀਆ ਦੇ ਰਸ ਫਿੱਕੇ ਲੱਗਣ ਲੱਗ ਜਾਂਦੇ। ਸਤਿਗੁਰੂ ਜੀ ਕਹਿੰਦੇ ਨਾ, ਗੁਰੂ ਅਮਰਦਾਸ ਜੀ ਦੇ ਪੌੜੀ ਆਪਾਂ ਰੋਜ਼ ਪੜ੍ਹਦੇ ਹਾਂ, ਇਹ ਰਸਨਾ ਤੂੰ ਅਨਰਸ ਰਚ ਰਹੀ, ਤੇਰੀ ਪਿਆਸ ਨਾ ਜਾਏ, ਪਿਆਸ ਨਾ ਜਾਏ ਹੋਰ ਕੀਤਰ, ਜਿੱਚਰ ਹਰ ਰਸ ਪੱਲੇ ਨਾ ਪਾਏ। ਹਰ ਰਸ ਪਾਏ ਪੱਲੇ ਪੀਏ ਹਰ ਰਸ, ਬਹੁੜ ਨਾ ਤ੍ਰਿਸ਼ਨ ਲਾਗੈ। ਇਹ ਹਰ ਰਸ ਕਰਮੀ ਪਾਈਏ, ਸਤਿਗੁਰ ਮਿਲੇ ਜਿਸ ਆਏ, ਕਹੇ ਨਾਨਕ ਹੋਰ ਅੰਨ ਰਸ ਸਭ ਬਿਸਰੇ, ਜਾਂ ਹਰ ਵਸੇ ਮਨ ਆਏ। ਅੰਨ ਰਸ ਚੂਕੇ ਹਰ ਰਸ ਮਨ ਵਸਾਏ। ਸੱਚ ਸੰਤੋਖ ਸਹਿਜ ਸੁਖ ਬਾਣੀ ਪੂਰੇ ਗੁਰ ਤੇ ਪਾਵਣਿਆ। ਹੁਣ ਲੋਕੀ ਪੁੱਛਦੇ ਨਾ, ਬਾਣੀ ਪੜ੍ਹਨ ਨਾਲ ਕੀ ਹੁੰਦਾ ਹੈ? ਸਤਿਗੁਰੂ ਇੱਥੇ ਦੇਖੋ ਕਿੰਨਾ ਕੁਛ ਦੱਸਿਆ, ਕਹਿੰਦੇ ਸੱਚ ਮਿਲੇਗਾ ਤੁਹਾਨੂੰ, ਸੰਤੋਖ ਮਿਲੇਗਾ ਤੁਹਾਨੂੰ, ਸਹਿਜ ਮਿਲੇਗਾ ਤੁਹਾਨੂੰ, ਸੁੱਖ ਮਿਲੇਗਾ। ਸੱਚ ਸੰਤੋਖ ਸਹਿਜ ਸੁਖ ਬਾਣੀ, ਜਿੱਦਾਂ ਆਪਾਂ ਰੋਜ਼ ਪੜ੍ਹਦੇ ਹਾਂ, ਦੂਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਸੱਚ ਸੰਤੋਖ ਸਹਿਜ ਸੁਖ ਬਾਣੀ ਕਿੱਥੋਂ ਮਿਲਦਾ? ਪੂਰੇ ਗੁਰ ਤੇ ਪਾਵਣਿਆ। ਸਤਿਗੁਰ ਨਾ ਸੇਵੈ ਮੂਰਖ ਅੰਧ ਗਵਾਰਾ। ਜਿਹੜੇ ਸਤਿਗੁਰ ਦੀ ਆਰਾਧਨਾ ਨਹੀਂ ਕਰਦੇ, ਸਤਿਗੁਰ ਕਹਿੰਦੇ ਮੂਰਖ ਹਨ, ਅੰਧਕਾਰ ਦੇ ਵਿੱਚ ਹਨ, ਗਵਾਰ ਹਨ। ਆਪਾਂ ਕਹਿੰਦੇ ਨੇ ਪੇਂਡੂ ਜਿਹਾ ਬੰਦਾ, ਗਾਉਂ ਦਾ ਬੰਦਾ ਹੈ, ਸਤਿਗੁਰੂ ਕਹਿੰਦੇ ਉਹ ਗਵਾਰ ਹੈ। ਸਤਿਗੁਰ ਨਾ ਸੇਵੈ ਮੂਰਖ ਅੰਧ ਗਵਾਰਾ, ਫਿਰ ਉਹ ਕਿੱਥੋਂ ਪਾਇਣ ਮੋਖ ਦੁਆਰਾ? ਫਿਰ ਕਿੱਥੋਂ ਉਹਨਾਂ ਨੂੰ ਮੁਕਤੀ ਦਾ ਦਵਾਰ ਮਿਲਣਾ? ਮੁਕਤੀ ਮਤਲਬ ਮਰਨ ਬਾਅਦ ਨਹੀਂ, ਜੀਂਦਿਆਂ ਵਿਕਾਰਾਂ ਤੋਂ ਕਿੱਦਾਂ ਮੁਕਤ ਹੋਣਾ? ਕਿਤੇ ਨਹੀਂ ਮਿਲ ਸਕਦੀ। ਫਿਰ ਉਹ ਕਿੱਥੋਂ ਪਾਇਣ ਮੋਖ ਦੁਆਰਾ? ਉਹਨਾਂ ਦਾ ਜੀਵਨ ਕਿੱਦਾਂ? ਮਰ ਮਰ ਜੰਮੇ ਫਿਰ ਫਿਰ ਆਵੈ, ਜਮ ਦਰ ਚੋਟਾਂ ਖਾਵਣਿਆ। ਉਹ ਮਰੀ ਜਾਂਦੇ ਆ, ਜੰਮੀ ਜਾਂਦੇ ਆ, ਆਉਂਦੇ ਆ, ਸੰਸਾਰ ਤੋਂ ਚਲੇ ਜਾਂਦੇ ਆ ਤੇ ਜਮਾਂ ਦੀ ਮਾਰ ਖਾਂਦੇ ਆ। ਆ ਜਿਹੜੇ ਲੋਕ ਕਹਿੰਦੇ ਨਾ ਅਸੀਂ ਸ਼ਰਾਧ ਕਰਨਾ ਪਾਪਾ ਜੀ ਦਾ, ਮਾਤਾ ਜੀ ਦਾ, ਤੇ ਉਹ ਫਿਰ ਉਹ ਚੀਜ਼ ਖਿਲਾਉਣਗੇ ਜਿਹੜੀ ਮਾਤਾ ਜੀ ਖਾਂਦੇ ਸੀ, ਪਿਤਾ ਜੀ ਖਾਂਦੇ ਸੀ। ਹੁਣ ਇੱਕ ਪਾਸੇ ਸਾਡਾ ਪ੍ਰਚਾਰ ਹੈ, ਸਾਰੇ ਧਰਮ ਪ੍ਰਚਾਰ ਕਰਦੇ ਆ ਵੀ ਬੰਦਾ ਜੇ ਰੱਬ ਦੀ ਭਗਤੀ ਕਰਦਾ ਹੈ, ਉਹ ਰੱਬ ਵਿੱਚ ਲੀਨ ਆ, ਨਹੀਂ ਤਾਂ ਭਟਕਦਾ ਹੈ, 84 ਲੱਖ ਜੂਨੀਆਂ 'ਚ ਭਟਕਦਾ ਹੈ। ਤੇ ਹੁਣ ਤਾਂ ਇਹ ਫਿਰ ਪਤਾ ਕਰਨਾ ਚਾਹੀਦਾ ਵੀ ਮਾਤਾ ਜੀ ਜਾਂ ਪਿਤਾ ਜੀ ਘੋੜਾ ਬਣ ਗਏ, ਖੋਤਾ ਬਣ ਗਏ ਜਾਂ ਉੱਲੂ ਬਣਿਆ, ਕੀ ਬਣਿਆ, ਉੱਦਾਂ ਦਾ ਫਿਰ ਭੋਜਨ ਖਿਲਾਓ ਵੀ ਉਹਨਾਂ ਨੂੰ ਉਹ ਭੋਜਨ ਚਾਹੀਦਾ ਨਾ। ਅਸੀਂ ਪਤਾ ਨਹੀਂ ਕਿਹੜੇ ਸ਼ਰਾਧਾਂ ਦੇ ਵਿੱਚ ਹੱਲੇ ਵੀ ਸਾਡੀ ਪਤਾ ਨਹੀਂ ਵੀ ਸ਼ਾਇਦ ਵੀ ਉਹ ਦਿਨ ਨੂੰ ਲੱਭਣਾ, ਫਿਰ ਉਹਦੇ ਦਿਨ 'ਤੇ ਲੋਕਾਂ ਨੂੰ ਕੁਛ ਖਿਲਾਉਣਾ, ਤੇ ਇਹ ਵੀ ਸ਼ਾਇਦ ਸਾਡੇ ਮਾਤਾ ਪਿਤਾ ਜੀ, ਸਾਡੇ ਮਾਤਾ ਜੀ ਖੁਸ਼ ਹੋ ਜਾਣਗੇ। ਨਹੀਂ ਭਾਈ, ਤੁਹਾਡੀ ਸੰਤੁਸ਼ਟੀ ਹੋਏਗੀ। ਉਹ ਚਲੇ ਗਏ, ਜੋ ਉਹਨਾਂ ਨੇ ਬੀਜਿਆ ਸੀ ਖਾ ਲਿਆ, ਆਪੇ ਬੀਜ ਆਪੇ ਹੀ ਖਾਓ ਨਾਨਕ ਹੁਕਮੀ ਆਵੋ ਜਾਓ। ਤੇ ਇਹ ਤਾਂ ਹੁਣ ਸਾਡਾ ਜੀਵਨ ਹੈ ਵੀ ਅਸੀਂ ਉਹਨੂੰ ਜੀਵਨ ਨੂੰ ਕਿੱਦਾਂ ਬਤੀਤ ਕਰਨਾ। ਤੇ ਸਤਿਗੁਰੂ ਕਹਿੰਦੇ ਭਾਈ ਇਹ ਤਾਂ ਜੀਵਨ ਹੈ, ਇਹ ਤਾਂ ਰੱਬ ਨੂੰ ਪਤਾ ਕਿ ਕੌਣ ਕਿੱਥੇ ਚਲਾ ਗਿਆ। ਮਰ ਮਰ ਜੰਮੈ ਫਿਰ ਫਿਰ ਆਵੈ, ਜਮ ਦਰ ਚੋਟਾ ਖਾਵਣਿਆ, ਸ਼ਬਦੇ ਸਾਧ ਨਾ ਜਾਣੇ। ਗੁਰੂ ਸਾਹਿਬ ਕਹਿੰਦੇ ਸ਼ਬਦ ਦਾ ਸਵਾਦ ਨਹੀਂ ਸਮਝਦੇ, ਤੇ ਜਿਨ੍ਹਾਂ ਨੇ ਸਮਝ ਲਿਆ ਤੇ ਉਹਨਾਂ ਨੇ ਆਪਣੇ ਆਪ ਨੂੰ ਪਛਾਣ ਲਿਆ। ਉਹ ਕਈਆਂ ਨੂੰ ਸ਼ਬਦ ਬਾਣੀ ਵਿੱਚ ਸਵਾਦ ਥੋੜ੍ਹੇ ਆਉਂਦਾ, ਉਹਨਾਂ ਨੂੰ ਲੱਗਦਾ ਵੀ ਚਲੋ ਪਤਾ ਨਹੀਂ ਕੀ ਹੁੰਦਾ ਗੁਰਦੁਆਰੇ। ਸ਼ਬਦ ਦੇ ਸਾਧ ਜਾਣੇ ਤਾਂ ਆਪ ਪਛਾਣੇ, ਤੇ ਆਪਣੇ ਆਪ ਨੂੰ ਪਹਿਚਾਣਦਾ। ਨਿਰਮਲ ਬਾਣੀ ਸ਼ਬਦ ਬਖਾਣੇ, ਸੱਚੇ ਸੇਵ ਸਦਾ ਸੁਖ ਪਾਇਣ, ਨੌ ਨਿਧ ਨਾਮ ਮਨ ਵਸਾਵਣ। ਉਹ ਪਰਮੇਸ਼ਰ ਦੇ ਨੌ ਨਿਧ ਭਾਵ ਸਾਰਾ ਕੁਝ ਜਿਹਨੂੰ ਪ੍ਰਾਪਤ ਹੋ ਜਾਂਦਾ, ਮਨ ਵਿੱਚ ਵਸਾ ਲੈਂਦਾ। ਸੋ ਥਾਨ ਸੁਹਾਇਆ ਜੋ ਹਰ ਮਨ ਭਾਇਆ। ਉਹ ਹਿਰਦਾ ਸੋਹਣਾ ਹੈ, ਪਰਮਾਤਮਾ ਨੂੰ ਵੀ ਚੰਗਾ ਲੱਗਦਾ ਹੈ ਜਿਹਦੇ ਵਿੱਚ ਪਰਮੇਸ਼ਰ ਨੂੰ ਜਪਿਆ ਜਾਂਦਾ ਹੈ। ਸਤ ਸੰਗਤ ਬਹਿ ਹਰ ਗੁਣ ਗਾਇਆ। ਤੁਸੀਂ ਬੈਠੇ ਹੋ ਨਾ ਸਤ ਸੰਗਤ ਵਿੱਚ, ਬਹਿ ਹਰ ਗੁਣ ਗਾਇਆ। ਅਣਦਿਨ ਹਰ ਸਲਾਹ ਸਾਚਾ, ਹਰ ਵੇਲੇ ਉਹ ਅਣਦਿਨ ਉਸ ਪਰਮੇਸ਼ਰ ਨੂੰ ਸਲਾਹੁੰਦੇ ਆ। ਨਿਰਮਲ ਨਾਦ ਵਜਾਵਣਿਆ, ਉਹਨਾਂ ਦੇ ਅੰਦਰ ਪਵਿੱਤਰ ਧੁਨੀ ਵੱਜਦੀ ਆ, ਉਹਨਾਂ ਦੇ ਅੰਦਰ ਇੱਕ ਸ਼ਬਦ ਚੱਲ ਰਿਹਾ। ਨਿਰਮਲ ਨਾਦ ਬਜਾਵਣਿਆ, ਮਨਮੁਖ ਖੋਟੀ ਰਾਸ ਖੋਟਾ ਪਾਸਾਰਾ। ਤੇ ਜਿਹੜੇ ਮਨ ਦੇ ਪਿੱਛੇ ਤੁਰਦੇ ਆ, ਉਹਨਾਂ ਦੀ ਜ਼ਿੰਦਗੀ ਦੀ ਜਿਹੜੀ ਪੂੰਜੀ ਆ ਉਹ ਵੀ ਖੋਟੀ ਆ, ਤੇ ਉਹਨਾਂ ਦਾ ਖਿਲਾਰਾ ਵੀ ਸਾਰਾ ਕੁਝ ਖੋਟਾ ਹੀ ਆ। ਕੂੜ ਕਮਾਵਣ ਦੁੱਖ ਲਾਗੇ ਭਾਰਾ। ਉਹ ਜੀਵਨ ਦੇ ਵਿੱਚ ਝੂਠਾ ਹੀ ਸਭ ਕੁਝ ਇਕੱਠਾ ਕਰਦੇ ਆ, ਕੂੜ ਇਕੱਠਾ ਕਰਦੇ ਆ ਤੇ ਦੁਖੀ ਹੁੰਦੇ ਆ। ਦੁੱਖ ਲਾਗੇ ਭਾਰਾ, ਭਰਮੇ ਭੂਲੇ ਫਿਰਨ ਦਿਨ ਰਾਤੀ। ਭਰਮ ਦੇ ਵਿੱਚ ਭੁੱਲੇ ਆ, ਦਿਨ ਰਾਤੀ ਭਟਕਦੇ ਫਿਰਦੇ ਆ। ਮਰ ਜਨਮੇ ਜਨਮ ਗਵਾਵਣਿਆ, ਮਰਦੇ ਆ ਜਨਮਦੇ ਆ ਤੇ ਆਪਣਾ ਜਨਮ ਹੀ ਗਵਾ ਕੇ ਚਲੇ ਜਾਂਦੇ। ਸੱਚਾ ਸਾਹਿਬ ਮੈਂ ਅਤ ਪਿਆਰਾ, ਉਹ ਮੇਰਾ ਪਰਮੇਸ਼ਰ, ਮੇਰਾ ਵਾਹਿਗੁਰੂ ਅਕਾਲ ਪੁਰਖ ਜਿਹੜਾ ਮੈਨੂੰ ਬਹੁਤ ਪਿਆਰਾ। ਸਾਹਿਬ ਕਹਿੰਦੇ ਗੁਰੂ ਅਮਰਦਾਸ ਜੀ, ਸੱਚਾ ਸਾਹਿਬ ਮੈਂ ਅਤ ਪਿਆਰਾ, ਪੂਰੇ ਗੁਰ ਕੈ ਸ਼ਬਦ ਆਧਾਰਾ। ਪੂਰੇ ਗੁਰੂ ਦੇ ਸ਼ਬਦ ਦਾ ਆਸਰਾ ਜੀਵਨ ਦੇ ਵਿੱਚ ਜਿਹਨਾਂ ਨੂੰ ਮਿਲ ਜਾਂਦਾ ਹੈ। ਸਤਿਗੁਰੂ ਕਹਿੰਦੇ ਨਾਨਕ ਨਾਮ ਮਿਲੇ ਵਡਿਆਈ, ਉਹਨਾਂ ਨੂੰ ਨਾਮ ਦੇ ਵਿੱਚ ਜੁੜ ਕੇ ਵਡਿਆਈ ਮਿਲਦੀ, ਸੋਭਾ ਮਿਲਦੀ ਹੈ। ਤੇ ਉਹਨਾਂ ਨੇ ਕੀ ਕੀਤਾ? ਦੁੱਖ ਸੁੱਖ ਸਮ ਕਰ ਜਾਣਨਿਆ। ਉਹਨਾਂ ਨੇ ਦੁੱਖ ਤੇ ਸੁੱਖ ਨੂੰ ਬਰਾਬਰ ਸਮਝਿਆ। ਦੁੱਖਾਂ ਵਿੱਚ ਘਬਰਾਉਂਦੇ ਨਹੀਂ, ਸੁੱਖਾਂ ਵਿੱਚ ਭੰਗੜੇ ਨਹੀਂ ਪਾਉਂਦੇ। ਸਾਡੀ ਹਾਲਤ ਇਹ ਹੋ ਜਾਂਦੀ, ਇਸ ਕਰਕੇ ਆਮ ਲੋਕ ਦੁਖੀ ਹੁੰਦੇ ਆ। ਦੁੱਖ ਆ ਗਿਆ ਬੜੇ ਦੁਖੀ ਹੋ ਜਾਣਗੇ, ਰੱਬ ਨੂੰ ਉਲਾਂਭੇ ਦੇਣਗੇ। ਸੁੱਖ ਆ ਗਿਆ ਰੱਬ ਭੁੱਲ ਜਾਂਦੇ ਆ। ਤੇ ਸਤਿਗੁਰੂ ਕਹਿੰਦੇ ਨਹੀਂ, ਸਮ ਕਰ ਜਾਣੇ ਦੋਨੇ ਚੀਜ਼ਾਂ ਨੂੰ, ਦੁੱਖ ਸੁੱਖ ਦੋਨੋਂ ਸਮ ਕਰ ਜਾਣੇ ਔਰ ਮਾਣ ਅਪਮਾਨ। ਇਹਨਾਂ ਦੋਨੇ ਚੀਜ਼ਾਂ ਨੂੰ ਬਰਾਬਰ ਸਮਝਣਾ। ਸਤਿਗੁਰੂ ਕਹਿੰਦੇ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੈ। ਤੇ ਦੋਨੇ ਚੀਜ਼ਾਂ ਦੇ ਵਿੱਚ ਸਮਾਨਤਾ ਲੈ ਕੇ ਆਉਂਦੇ ਆ, ਬਰਾਬਰਤਾ ਲੈ ਕੇ ਚੱਲਦੇ ਆ, ਦੁੱਖਾਂ ਵਿੱਚ ਉਹਦਾ ਸ਼ੁਕਰਾਨਾ ਕਰਦੇ ਆ, ਸੁੱਖਾਂ ਵਿੱਚ ਉਹਦਾ ਸ਼ੁਕਰਾਨਾ ਕਰਦੇ ਆ, ਹਰ ਵੇਲੇ ਸਿਮਰਨ ਕਰਦੇ ਆ, ਉਹਦੀ ਭਗਤੀ ਨਾਲ ਜੁੜੇ ਰਹਿੰਦੇ ਆ। ਤੇ ਗੁਰੂ ਸਾਹਿਬ ਕਹਿੰਦੇ ਇਸ ਕਰਕੇ ਉਹ ਪਰਮੇਸ਼ਰ ਦੇ ਗੁਣ ਗਾਉਂਦੇ ਆ, ਮੈਂ ਉਹਨਾਂ ਤੋਂ ਸਦਕੇ ਜਾਂਦਾ ਹਾਂ। ਸਾਹਿਬ ਜੀ ਕਿਰਪਾ ਕਰ ਰਹੇ ਆ ਰਹਾਉ ਦੀ ਪੰਕਤੀ ਵਿੱਚ, ਹਉ ਵਾਰੀ ਜਿਉ ਵਾਰੀ ਹਰ ਗੁਣ ਅਣਦਿਨ ਗਾਵਣਿਆ। ਤੇ ਜਿਹੜੇ ਗੁਣ ਗਾਉਂਦੇ ਆ ਉਹ ਫਿਰ ਕਹਿੰਦੇ ਮੈਂ ਨਹੀਂ ਗਾ ਰਿਹਾ, ਸਤਿਗੁਰੂ ਤੂੰ ਮੇਰਾ ਮੈਂ ਤੇਰਾ, ਹਉ ਤੇਰਾ ਤੂੰ ਠਾਕੁਰ ਮੇਰਾ, ਸ਼ਬਦ ਵਡਿਆਈ ਦੇਵਣਿਆ। ਗੁਰੂ ਮਹਾਰਾਜ ਕਿਰਪਾ ਕਰਨ। ਗੁਰ ਸੰਗਤ ਜੀ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।